ਹਾਂਜੀ ਗਾਇਸ, ਸਵਾਗਤ ਆ ਤੁਹਾਡਾ ਅੱਜ ਇੱਕ ਹੋਰ ਨਵੇਂ ਬਲੌਗ 'ਚ। ਤੇ ਅੱਜ ਦਾ ਬਲੌਗ ਬਹੁਤ ਖਾਸ ਹੋਣ ਵਾਲਾ, ਕਿਉਂਕਿ ਅੱਜ ਆਪਾਂ ਚੱਲੇ ਹਾਂ ਫ਼ਤਹਿਗੜ੍ਹ ਸਾਹਿਬ। ਅੱਜ ਤਰੀਕ ਹੈਗੀ ਹੈ ਛੱਬੀ ਦਸੰਬਰ, ਯਾਨੀ ਕਿ ਬਾਰਾਂ ਪੋਹ, ਤੇ ਸ਼ਹੀਦੀ ਦਿਹਾੜੇ ਚੱਲਦੇ ਨੇ, ਤੁਹਾਨੂੰ ਹੀ ਪਤਾ ਜਿਵੇਂ ਕਿ ਅੱਜ ਆਪਾਂ ਚੱਲੇ ਹਾਂ ਸਵੇਰੇ ਸਵੇਰੇ। ਆਪਾਂ ਜਾਣਾ ਤਾਂ ਛੇ ਕੁ ਵਜੇ ਸੀਗਾ, ਸੱਤ ਵੱਜ ਚੁੱਕੇ ਨੇ। ਨਾਲ ਦੇ ਲੇਟ ਹੋ ਗਏ, ਦੋ ਜਾਣੇ ਨੇ ਹੋਰ ਜਾਣਾ। ਕਹਿੰਦੇ ਸੀ ਛੇ ਵਜੇ ਜਾਣਾ, ਪੂਰਾ ਇੱਕ ਘੰਟਾ ਲੇਟ ਨੇ। ਦਿਖਾਉਂਦਾ ਤੁਹਾਨੂੰ ਟਾਈਮ ਵੀ। ਆ ਫੋਨ ਆ ਗਿਆ। ਸੱਤ ਵੱਜ ਚੁੱਕੇ ਨੇ, ਛੇ ਵੱਜ ਕੇ ਛਪੰਜਾ ਮਿੰਟ ਹੋ ਗਏ। ਦਿਨ ਥੋੜ੍ਹਾ ਥੋੜ੍ਹਾ ਚੜ੍ਹਨ ਲੱਗ ਗਿਆ ਬਸ। ਚਲੋ ਤੁਹਾਨੂੰ ਦਿਖਾਵਾਂਗੇ ਹੁਣ ਜੋ ਜੋ ਜਿਵੇਂ ਜਿਵੇਂ ਵੀ ਆ।
ਥੱਲੇ ਥੱਲੇ ਉਤਰ ਗਏ।
ਲੋ ਜੀ, ਕਹਿੰਦੇ ਆਪਾਂ ਰਸਤੇ ਨੂੰ ਪੈ ਚੁੱਕੇ ਆ।
ਗਾਈ ਧੁੰਦ ਦੇਖੋ ਗਾਈਸ।
ਗਾਇਸ, ਧੁੰਦ ਦੇਖੋ, ਬਹੁਤ ਧੁੰਦ ਪੈ ਗਈ ਅੱਜ। ਤੁਹਾਨੂੰ ਦਿਖ ਨਹੀਂ ਰਹੀ ਹੋਣੀ ਕਿਉਂਕਿ ਫੋਨ 'ਚ ਵਧੀਆ ਦਿਖ ਰਹੀ ਆ ਧੁੰਦ, ਦਿਖ ਨਹੀਂ ਰਹੀ। ਠੰਡ ਬਹੁਤ ਆ। ਸਾਰੇ ਜਾਣੇ ਜਾਇਆ ਕਰੋ ਫ਼ਤਹਿਗੜ੍ਹ ਸਾਹਿਬ, ਮੱਥਾ ਟੇਕਿਆ ਕਰੋ। ਇੱਧਰ ਦੇਖ, ਬਾਬਾ ਵਿਚਾਰਾ ਸਾਈਕਲ ਤੇ ਆਉਂਦਾ। ਇੱਧਰ ਦਰਿਆ ਆ ਚੁੱਕਿਆ, ਇੱਧਰ ਬਾਈ ਤੁਰ ਕੇ ਜਾਂਦੇ ਨੇ। ਧੁੰਦ ਬਹੁਤ ਪਈ ਹੋਈ ਯਾਰ, ਕਿੱਧਰ ਲੱਗਿਆ ਰੋਡ ਤੇ। ਦੇਖੋ ਬਾਈ, ਕੁਛ ਨਹੀਂ ਦਿਖ ਰਿਹਾ। ਕੀ ਆ ਕੀ ਆ ਧੁੰਦ ਆਪਣੇ ਪਿੰਡਾਂ ਵੱਲ ਨਹੀਂ ਹੈਗੀ ਧੁੰਦ ਹਨਾ ਜਮੀ।
ਮਾੜੇ ਹੁਣ ਬਾਹਰ ਆਏ ਨੇ ਨਾ।
ਇੰਡੀਆ ਤੋਂ ਇਹ।
ਹਾਂ, ਗਾਈਸ ਆ ਬਾਪੂ ਆ ਰਹੇ ਆ।
ਗਾਈਜ਼, ਹੁਣ ਨੂੰ ਫਾਟਕ ਵੀ ਦਿਖਾ ਦਈਏ ਫਿਰ।
ਪਹਾੜ ਲੱਗੇ ਆ ਬਾਬੇ ਦੇ।
ਖੁੱਲੇ ਹੀ ਨੇ, ਖੁੱਲੇ ਹੀ ਨੇ ਗਾਈਜ਼, ਇੱਥੋਂ ਟ੍ਰੇਨ ਲੰਘਦੀ ਹੁੰਦੀ ਆ।
ਤੈਨੇ ਵੀ ਦਿਖਾ।
ਲੋ ਜੀ ਲੋ ਬਈ, ਇੱਕ ਬੰਦੇ ਨੇ ਨਾ ਉਰੇ ਅਸੀਂ ਆ ਰਹੇ ਸੀਗੇ, ਸੰਗਰਾਂਦ ਵਾਲੇ ਦਿਨ ਗਏ, ਉਹਨੇ ਮੋਟਰਸਾਈਕਲ ਮਾਰਿਆ ਵੈਗਨਾਰ ਦੇ ਵਿੱਚ, ਉਹਦੀ ਪਿਛਲੀ ਲਾਈਟ ਤੋੜਦੀ।
ਹਾਂ।
ਉਹ ਇੱਕ ਆਂਟੀ ਜੀ ਉਤਰੀ ਵਿਚਾਰੇ, ਪਿਛਲੇ ਦੇ ਚਪੇੜੇ ਛੱਡੇ ਉਹਨੇ। ਜੀ ਪਹੁੰਚ ਗਿਆ ਆਪਾਂ ਫ਼ਤਹਿਗੜ੍ਹ ਸਾਹਿਬ। ਸੰਗਤਾਂ ਤੁਰੀਆਂ ਜਾਂਦੀਆਂ ਨੇ। ਹੁਣ ਆਪਾਂ ਉੱਥੇ ਜਾ ਕੇ ਇੱਕ ਕੰਮ ਕਰਨਾ, ਆਪਾਂ ਪਰਨੇ ਚੱਕ ਲਏ ਨੇ, ਬਣਵਾਉਣੇ ਆ ਬਸ ਕਿਸੇ ਤੋਂ। ਸਾਡੇ ਪਰਨੇ ਬੰਨਣ ਵਾਲਾ ਬੰਦਾ ਨਹੀਂ ਮਿਲਿਆ ਕੋਈ, ਆਰੀਅਨ ਗਿਆ ਹੋਇਆ ਸੀ।
ਦੇਖੋ ਜੀ, ਬਹੁਤ ਭੀੜ ਹੋ ਗਈ, ਬਹੁਤ ਜ਼ਿਆਦਾ। ਅੱਜ ਦੂਜਾ ਦਿਨ ਆ ਹਨਾ।
ਹਾਂ,
ਪੁਲਿਸ ਵੀ ਖੜੀ ਹੈ ਬਹੁਤ ਜ਼ਿਆਦੇ। ਭੀੜ ਹੋਵੇ। ਦੇਖੋ ਜੀ, ਦੇਖੋ, ਕਿਸੇ ਦਾ ਮੋਟਰਸਾਈਕਲ ਨਹੀਂ ਜਾ ਰਿਹਾ, ਆਪਣਾ ਜਾ ਰਿਹਾ। ਦੇਖ, ਇੱਕ ਪੁਲਿਸ ਵਾਲਿਆਂ ਦਾ ਜਾ ਰਿਹਾ, ਇੱਕ ਪੁਲਿਸ ਵਾਲਿਆਂ ਜਾ ਰਿਹਾ।
ਪੁਲਿਸ ਵਾਲੇ ਜਾ ਰਹੇ ਨੇ,
ਅਸੀਂ ਸਿਕਿਉਰਿਟੀ ਆ ਇਹਨਾਂ ਦੀ।
ਸਾਡੀ ਸਿਕਿਉਰਿਟੀ ਆ।
ਲੋ ਜੀ, ਪਹੁੰਚ ਗਏ ਆਪਾਂ ਫ਼ਤਹਿਗੜ੍ਹ ਸਾਹਿਬ ਸਟੇਸ਼ਨ। ਇੱਧਰ ਹੈ ਜੱਸੜ ਦੀ, ਜੱਸੜ ਕੋਲ ਵੀ ਡਿਫੈਂਡਰ ਟ੍ਰਿਪਲ ਜ਼ੀਰੋ ਵਨ।
ਹਾਂ, ਲਈ ਉਹਨੇ ਕਾਲੇ ਰੰਗ ਦੀ
ਅੱਛਾ ਹੈਂ, ਸੋਹਣੀ ਬਹੁਤ ਆ ਯਾਰ। ਇੱਕ ਦਿਨ ਜੀ ਟੀ ਵੀ ਖੜੀ ਸੀਗੀ। ਇੱਧਰ ਆਪਾਂ ਮੋਟਰਸਾਈਕਲ ਲਾਦਾ, ਜਿਹਨੇ ਚੱਕਣਾ ਹੋਇਆ ਚੱਕ ਲਿਓ। ਇੱਧਰ ਆਪਣੇ ਪਰਨੇ
ਬਣਾਈ ਪਰ ਨਹੀਂ
ਪਰਨੇ ਬਣਾਉਂਦੇ ਆ ਕਿਸੇ ਤੋਂ, ਦੇਖਦੇ ਆ ਕੋਈ ਬੰਦਾ ਲੱਭਦੇ ਆ। ਵਾਹਿਗੁਰੂ। ਦੇਖੋ ਜੀ, ਭੀੜ ਭੀੜ। ਧੁੰਦ ਬਹੁਤ ਪਈ ਹੋਈ ਆ ਜੀ, ਦੇਖੋ ਭੀੜ ਵੀ ਬਹੁਤ ਆ।
ਏਡਾ ਵੱਡਾ ਗੁਨਾਹ ਹੁੰਦਾ ਕਤਲ ਕਰਨ ਦਾ। ਇਹ ਗੁਰੂ ਦਾ ਚਿੰਨ੍ਹ ਹੈ, ਗੁਰੂ ਦੀ ਨਿਸ਼ਾਨੀ ਹੈ, ਗੁਰੂ ਦੀ ਮੋਹਰ ਹੈ। ਇਸ ਗੜ੍ਹ ਦੇ ਕਾਤਲ ਨਾ ਬਣਿਓ। ਤੇ ਦਸਤਾਰ।
ਮਾਰਗ ਪੈਰ ਧਰੀਜੈ।
ਸਿਰ ਦੀਜੈ ਕਾਣ ਨ ਕੀਜੈ, ਗਗਨ ਦਮਮਾ ਬਾਜਿਆ। ਭਰਿਆ ਨਿਸ਼ਾਨ।
ਮਗਰ ਦਿਖਾ ਦੇ ਮਗਰ। ਹੈ। ਪੰਡ ਠੀਕ ਆ ਨਾ?
ਹੋਰ
ਪੰਡ ਠੀਕ ਆ।
ਲੋ ਜੀ, ਆਪਾਂ ਘਰਾਂ ਨੂੰ ਚਾਲੇ ਪਾਦੇ ਨੇ ਤੇ ਹੁਣ ਆਪਾਂ ਚੱਲੇ ਆ ਘਰੇ। ਬਹੁਤ ਭੀੜ ਹੋ ਗਈ, ਬੜੀ ਸੰਗਤ ਆਉਂਦੀ ਹੈ, ਹੁਣ ਤਾਂ ਭੀੜ ਰਹੀ ਕਰਦੀ ਆ। ਇੱਧਰ ਫਾਟਕ ਵੀ ਬੰਦ ਨੇ, ਟ੍ਰੇਨ ਨਹੀਂ ਆਉਂਦੀ। ਸੰਗਤ ਤਾਂ ਚਲੋ ਠੀਕ ਆ।
ਉਹ ਵੀਰ ਬੜੇ ਸਿਕਿਉਰਿਟੀ ਗਾਰਡ ਤਾਂ ਖੜੇ ਹੋਏ ਮੈਂ ਨਹੀਂ ਜਾਂਦਾ।
ਵਾਹਿਗੁਰੂ ਵਾਹਿਗੁਰੂ। ਇੱਧਰੋਂ ਫਾਟਕ ਬੰਦ ਨੇ ਜੀ। ਚਲੋ ਜੀ, ਦੇਖੋ ਪਿੰਡ ਮਦੀਨਪੁਰ
ਮਰ ਗਿਆ ਸੰਗਤ। ਦਵਾਈ ਸੰਗਤ ਨੂੰ ਜਾ ਰਹੀ ਆ।
ਜਾ ਰਹੀ ਆ, ਜਾ ਰਹੀ ਆ, ਤੁਰੀ ਜਾ ਰਹੀ ਆ, ਪੈਦਲ ਯਾਤਰਾ, ਪੈਦਲ ਯਾਤਰਾ। ਲੋ ਜੀ, ਆਪਾਂ ਪਿੰਡ ਪਹੁੰਚ ਗਏ। ਉਮੀਦ ਕਰਦੇ ਆ ਤੁਹਾਨੂੰ ਵਲੋਗ ਵਧੀਆ ਲੱਗਿਆ ਹੋਊਗਾ, ਤੇ ਜੇ ਵਲੋਗ ਤੁਹਾਨੂੰ ਵਧੀਆ ਲੱਗਿਆ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਆਪਾਂ ਕਿਸੇ ਹੋਰ ਵਲੋਗ। ਓਕੇ ਬਾਏ, ਟਾਟਾ ਬਾਏ ਕਰ ਦੋ।
ਬਾਏ।